ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਸਭ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ ਜੀ। ਵਾਹਿਗੁਰੂ ਜੀ ਕਿਰਪਾ ਕਰਨ ਜੀ ਸਾਰਿਆਂ ਤੇ। ਸੱਚੀ ਗੱਲ ਜੀ, ਸੁਣ ਲਓ ਸਾਰੇ, ਮੌਤ ਕਦੀ ਆਈ ਮੁੜਦੀ ਨਾ, ਟੁੱਟੀ ਤੰਦ ਸਵਾਸਾਂ ਵਾਲੀ, ਸੂਈ ਧਾਗੇ ਨਾਲ ਜੁੜਦੀ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੂਹ ਨੇ ਉੱਡ ਜਾਣਾ, ਉੱਡ ਜਾਣਾ, ਕਰ ਲੈ ਜਤਨ ਹਜ਼ਾਰ, ਰੂਹ ਨੇ ਉੱਡ ਜਾਣਾ, ਉੱਡ ਜਾਣਾ, ਕਰ ਲੈ ਜਤਨ ਹਜ਼ਾਰ, ਰੂਹ ਨੇ ਉੱਡ ਜਾਣਾ। ਇਸ ਦੇਹੀ ਦਾ ਮਾਣ ਨਾ ਕਰੀਏ, ਇਸ ਦੇਹੀ ਦਾ ਮਾਣ ਨਾ ਕਰੀਏ, ਹਰ ਵੇਲੇ ਉਸ ਰੱਬ ਤੋਂ ਡਰੀਏ, ਹਰ ਵੇਲੇ ਉਸ ਰੱਬ ਤੋਂ ਡਰੀਏ। ਤੈਨੂੰ ਗੁਰੂ ਲੰਘਾਵੇ ਪਾਰ, ਰੂਹ ਨੇ ਉੱਡ ਜਾਣਾ, ਉੱਡ ਜਾਣਾ, ਕਰ ਲੈ ਜਤਨ ਹਜ਼ਾਰ, ਰੂਹ ਨੇ ਉੱਡ ਜਾਣਾ। ਜਦ ਇਹ ਪਿੰਜਰਾ ਖਾਲੀ ਹੋਏ, ਇੱਕ ਪਲ ਵੀ ਨਾ ਰੱਖੇ ਕੋਏ। ਕਹਿੰਦੇ ਜਲਦੀ ਕਰੋ ਤਿਆਰ, ਰੂਹ ਨੇ ਉੱਡ ਜਾਣਾ, ਉੱਡ ਜਾਣਾ, ਕਰ ਲੈ ਜਤਨ ਹਜ਼ਾਰ, ਰੂਹ ਨੇ ਉੱਡ ਜਾਣਾ। ਸੁਣ ਬੰਦਿਆ ਹੁਣ ਕਿਉਂ ਪਛਤਾਵੇਂ, ਬੰਦਗੀ ਵਿੱਚ ਤੂੰ ਚਿੱਤ ਨਾ ਲਾਵੇਂ। ਕਰ ਬਾਣੀ ਨਾਲ ਪਿਆਰ, ਰੂਹ ਨੇ ਉੱਡ ਜਾਣਾ, ਉੱਡ ਜਾਣਾ, ਕਰ ਲੈ ਜਤਨ ਹਜ਼ਾਰ, ਰੂਹ ਨੇ ਉੱਡ ਜਾਣਾ। ਇਸ ਰੂਹ ਦੀ ਹੈ ਚਾਲ ਨਿਰਾਲੀ, ਇਸ ਰੂਹ ਦੀ ਹੈ ਚਾਲ ਨਿਰਾਲੀ, ਕਰ ਜਾ ਇੱਕ ਦਿਨ ਪਿੰਜਰਾ ਖਾਲੀ, ਫਿਰ ਪਿੰਜਰਾ ਫਿਰੇ ਬੇਕਾਰ, ਰੂਹ ਨੇ ਉੱਡ ਜਾਣਾ, ਉੱਡ ਜਾਣਾ, ਕਰ ਲੈ ਜਤਨ ਹਜ਼ਾਰ, ਰੂਹ ਨੇ ਉੱਡ ਜਾਣਾ। ਬੰਦਾ ਰਹਿੰਦਾ ਫਿਰ ਪਿੰਜਰਾ ਲੱਭਦਾ, ਰੂਹ ਉੱਡ ਜਾਵੇ ਪਿੰਜਰਾ ਕੱਖ ਦਾ। ਫਿਰ ਉੱਡ ਜੇ ਲੰਮੀ ਡਾਰ, ਰੂਹ ਨੇ ਉੱਡ ਜਾਣਾ, ਉੱਡ ਜਾਣਾ, ਕਰ ਲੈ ਜਤਨ ਹਜ਼ਾਰ, ਰੂਹ ਨੇ ਉੱਡ ਜਾਣਾ। ਮਾੜੀ ਸੋਚ ਨੂੰ ਦਿਲ ਚੋਂ ਕੱਢ ਦੇ, ਸਭ ਨਾਲ ਵੈਰ ਈਰਖਾ ਛੱਡ ਦੇ। ਤੂੰ ਸਭ ਦਾ ਕਰ ਸਤਿਕਾਰ, ਰੂਹ ਨੇ ਉੱਡ ਜਾਣਾ, ਉੱਡ ਜਾਣਾ, ਕਰ ਲੈ ਜਤਨ ਹਜ਼ਾਰ, ਰੂਹ ਨੇ ਉੱਡ ਜਾਣਾ।
ਇੱਕ ਗੱਲ ਮਨਾ ਤੂੰ ਪੱਕੀ ਰੱਖੀਂ, ਇੱਕ ਗੱਲ ਮਨਾ ਤੂੰ ਪੱਕੀ ਰੱਖੀਂ, ਮਾੜੀ ਨੀਤ ਕਦੇ ਨਾ ਰੱਖੀਂ, ਮਾੜੀ ਨੀਤ ਕਦੇ ਨਾ ਰੱਖੀਂ। ਸੰਗਤ ਵਿੱਚ ਸਭ ਨੇ ਪੈਣ ਪਿਆਰ, ਰੂਹ ਨੇ ਉੱਡ ਜਾਣਾ, ਉੱਡ ਜਾਣਾ, ਕਰ ਲੈ ਯਤਨ ਹਜ਼ਾਰ, ਰੂਹ ਨੇ ਉੱਡ ਜਾਣਾ, ਉੱਡ ਜਾਣਾ, ਕਰ ਲੈ ਯਤਨ ਹਜ਼ਾਰ, ਰੂਹ ਨੇ ਉੱਡ ਜਾਣਾ। ਵਾਹਿਗੁਰੂ ਜੀ, ਪਿੱਛੋਂ ਕੁਝ ਬੋਲਣ ਤੋਂ ਥੋੜ੍ਹੀ ਗਲਤੀ ਹੋ ਗਈ ਮੇਰੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।